ਸਤਿਕਾਰਯੋਗ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਪੰਨੀ ਵਾਲਾ ਫੱਤਾ ਇੱਕ ਭਾਗ ਸਿੰਘ ਮੈਡੀਕਲ ਪ੍ਰੈਕਟੀਸ਼ਨਰ ਜਿਹੜਾ ਇੱਥੇ ਪ੍ਰੈਕਟਿਸ ਕਰਦਾ ਹੈ ਤੇ ਬਹੁਤ ਹੀ ਚੰਗਾ ਮੁੰਡਾ ਹੈ ਤੇ ਬਹੁਤ ਹੀ ਵਧੀਆ ਉਹ ਇੱਥੇ ਕੰਮ ਚਲਾ ਰਿਹਾ। ਉਹਨੇ ਕਾਫੀ ਸਮੇਂ ਦਾ ਇੱਥੇ ਉਹ ਕੰਮ ਕਰਦਾ ਹੈ ਤੇ ਅੱਜ ਉਹਨੇ ਆਪਣੇ ਪਿੰਡ ਮਿੱਡੇ, ਆ ਨਾਲ ਹੀ ਸਾਡੇ ਮਿੱਡਾ ਹੈ, ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਸੀ ਤੇ ਪੰਨੀ ਵਾਲੇ ਨੂੰ ਕਾਫੀ ਲੋਕਾਂ ਨੂੰ ਸੱਦਾ ਉਹਨੇ ਦਿੱਤਾ ਸੀ। ਕਾਫੀ ਜ਼ਿਆਦਾ ਪੰਨੀ ਵਾਲਾ ਪਹੁੰਚਿਆ ਸੀ ਤੇ ਮੇਰਾ ਮੁੰਡਾ ਵੀ ਉੱਥੇ ਪਹੁੰਚਿਆ ਸੀ ਮੋਟਰਸਾਈਕਲ ਲੈ ਕੇ, ਤੇ ਇਹਨੇ ਆਪਣਾ ਮੋਟਰਸਾਈਕਲ ਸਾਹਮਣੇ ਇੱਕ ਵਾੜਾ ਜਿਹਾ ਉੱਥੇ ਹੀ ਲਾਤਾ। ਉੱਥੇ ਇੱਕ ਮੋਟਰਸਾਈਕਲ ਹੋਰ ਖੜਾ ਸੀ ਤੇ ਬਾਕੀ ਜਿਹੜੇ ਮੋਟਰਸਾਈਕਲ ਸੀ ਉਹ ਕੁਝ ਗਲੀਆਂ ਗੁਲੀਆਂ ਦੇ ਵਿੱਚ ਤੇ ਕੁਝ ਉਹਨਾਂ ਦੇ ਘਰੇ ਲੱਗੇ ਸੀ। ਤੇ ਘਰੋਂ ਮੇਰਾ ਲੜਕਾ ਆ ਦੋ ਲੀਟਰ ਪੈਪਸੀ ਵਾਲੀ ਬੋਤਲ ਪਾ ਕੇ ਤੇ ਮੋਟਰਸਾਈਕਲ ਤੇ ਲੱਗਿਆ ਸੀ, ਕਿਉਂਕਿ ਅਸੀਂ ਤੇਲ ਆਮ ਘਰੇ ਲਿਆ ਕੇ ਰੱਖਦੇ ਹੁੰਦੇ ਹਾਂ ਬਹੁਤਾ, ਤੇ ਘਰੋਂ ਹੀ ਕਈ ਵਾਰੀ ਲੋੜ ਪੈ ਜਾਂਦੀ ਹੈ, ਪਾ ਲਈਦਾ ਪੈਟਰੋਲ। ਤੇ ਉੱਥੇ ਜਦੋਂ ਉਹਨੇ ਗਿਆਰਾਂ ਵਜੇ ਲੰਗਰ ਛਕ ਕੇ ਸਾਢੇ ਕੁ ਗਿਆਰਾਂ ਵਜੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ, ਸਟਾਰਟ ਹੋ ਗਿਆ ਤੇ ਬਸ ਅੱਧਾ ਕੁ ਕਿਲੋਮੀਟਰ ਮਿੱਡੇ ਤੋਂ ਅੱਗੇ ਆਇਆ ਤੇ ਮੋਟਰਸਾਈਕਲ ਬੰਦ ਹੋ ਗਿਆ। ਤੇ ਮੁੰਡੇ ਨੇ ਜਦੋਂ ਰੋਕ ਕੇ ਮੋਟਰਸਾਈਕਲ ਜਦੋਂ ਬੰਦ ਹੀ ਹੋ ਗਿਆ ਵੇਖਿਆ ਤੇ ਉਹਦੀ ਜਿਹੜੀ ਨਲਕੀ ਸੀ ਉਹ ਨਲਕੀ ਪੱਟੀ ਹੋਈ ਸੀ ਤੇ ਜਿੰਨਾ ਕੁ ਕਾਰਬੋਰੇਟਰ 'ਚ ਤੇਲ ਸੀਗਾ ਉਨੀ ਕੁ ਦੂਰੀ ਤੋਂ ਆ ਗਿਆ। ਹੁਣ ਉੱਥੋਂ ਕਿਸੇ ਨੇ ਦੋ ਲੀਟਰ ਤੇਲ ਹੀ ਕੱਢ ਲਿਆ। ਹੁਣ ਕਮਾਲ ਦੀ ਗੱਲ ਹੈ ਯਾਰ ਵੀ ਆਪਾਂ ਤਾਂ ਕਈ ਵਾਰੀ ਕਹਿ ਦਿੰਦੇ ਹਾਂ ਯਾਰ ਪਾ ਦੇ ਪੰਜ ਸੌ ਦਾ, ਚੱਲ ਛੇਤੀ ਮੁੱਕੂ ਨਾ, ਤੇ ਹੋਰ ਚੱਲ ਦੋ ਸੌ ਦਾ ਤੇਲ ਕੱਢ ਲਿਆ ਤਾਂ ਕੋਈ ਏਡੀ ਦੋ ਸੌ ਵਾਲੀ ਘਬਰਾਉਣ ਵਾਲੀ ਗੱਲ ਨਹੀਂ। ਪਰ ਮੈਂ ਤਾਂ ਇਹ ਵੀਡੀਓ ਤਾਂ ਪਾਈ ਆ ਵੀ ਚੌਕਸ ਹੋ ਜਾਓ ਲੋਕੋ, ਇੱਕ ਤਾਂ ਬਹੁਤਾ ਤੇਲ ਨਾ ਪਾਇਆ ਕਰੋ। ਬਸ ਜੇ ਆਪਾਂ ਮਲੋਟ ਜਾਣਾ ਹੈ, ਫਾਜ਼ਿਲਕਾ ਜਾਣਾ, ਮੈਂ ਲੀਟਰ ਕੁ ਪਵਾ ਲਿਆ ਤੇ ਆਉਂਦੇ ਹੋਏ ਫੇਰ ਪਵਾ ਲਿਆ। ਤੇ ਦੂਜੀ ਗੱਲ ਹੈ ਵੀ ਚੌਕਸ ਰਹੋ, ਜਿੰਨਾ ਵੀ ਹੋ ਸਕਦਾ ਹੈ ਉਹ ਚੌਕਸ ਰਹੋ। ਹੁਣ ਤਾਂ ਯਾਰ ਮੋਟਰਸਾਈਕਲ ਕੀ, ਹੁਣ ਤਾਂ ਮੋਟਰਸਾਈਕਲ ਨਹੀਂ ਛੱਡਦੇ, ਵਿੱਚੋਂ ਤੇਲ ਨਹੀਂ ਛੱਡਦੇ, ਐਡੀ ਲੁੱਟ ਮੱਚੀ ਪਈ ਹੈ ਯਾਰ, ਕਮਾਲ ਹੋ ਗਈ। ਲੈ ਦੱਸ, ਉੱਧਰ ਦੋ ਮੋਟਰਸਾਈਕਲ ਖੜੇ ਸੀ ਤੇ ਸਾਡੇ ਮੋਟਰਸਾਈਕਲ ਦੇ ਵਿੱਚੋਂ ਤੇ ਤੇਲ ਮਾਜ ਲਿਆ। ਕੀ ਪਤਾ ਦੂਜੇ ਦੇ ਵਿਚਾਰੇ ਦੇ ਤੇਲ ਕੱਢਿਆ ਹੋਵੇ, ਕੋਈ ਕਹਿ ਨਹੀਂ ਸਕਦੇ, ਪਰ ਸਾਡੇ ਮੋਟਰਸਾਈਕਲ ਦੇ ਵਿੱਚੋਂ ਦੋ ਦਾ ਦੋ ਲੀਟਰ ਤੇਲ ਕੱਢ ਲਿਆ। ਹੁਣ ਪਤਾ ਕਰੂ ਤਾਂ ਕਰੂ ਕੀ, ਜਾਊ ਤਾਂ ਜਾਊ ਕਿੱਥੇ, ਕਿੱਥੇ ਮੋਟਰਸਾਈਕਲ ਠੱਲਾਂਗੇ ਆਪਾਂ।
ਕੋਈ ਹਾਲ ਨਹੀਂ ਯਾਰ, ਬਹੁਤ ਮਾੜਾ ਹਾਲ ਹੈ। ਇਹ ਹੈ ਇਹ ਨਸ਼ੇ ਪੱਤੇ ਵਾਲਿਆਂ ਦਾ ਹੀ ਕੰਮ ਵੀ ਚੱਲ ਇੱਥੋਂ ਦੋ ਲੀਟਰ ਤੇਲ ਕੱਢ ਲੈਂਦੇ ਆ, ਆਪਦੇ ਮੋਟਰਸਾਈਕਲ 'ਚ ਹੀ ਪਾਵਾਂਗੇ, ਹੋਰ ਨਹੀਂ ਤਾਂ ਕਿਤੋਂ ਨਸ਼ਾ ਪੱਤਾ ਲਿਆਉਣਾ ਹੁੰਦਾ ਤੇ ਚੱਲ ਇਹਦੇ 'ਚ ਪਾ ਲਾਂਗੇ, ਹੋਰ ਤਾਂ ਵਿਚਾਰੇ ਕਿਹਨੇ ਕੱਢਣਾ। ਚਲੋ ਕੋਈ ਨਹੀਂ, ਭਲਾ ਹੋਵੇ ਉਹਨਾਂ ਦਾ, ਆਪਾਂ ਨੂੰ ਤਾਂ ਕੋਈ ਦੋ ਲੀਟਰ ਨਾਲ ਫਰਕ ਨਹੀਂ ਪੈਂਦਾ ਤੇ ਉਹਦਾ ਕਿਤੇ ਕੰਮ ਕੁਮ ਸਰ ਜੂਗਾ, ਹੋਰ ਕੀ ਹੈ ਫਿਰ, ਆਪਾਂ ਹੁਣ ਤਾਂ ਇਹੀ ਆਖਣਾ। ਪਰ ਯਾਰ ਮਾੜਾ ਹਾਲ ਹੈ, ਬਹੁਤ ਹੀ ਮਾੜਾ ਹਾਲ ਹੈ।